ਸਵਾਗਤ ਹੈ ਦੋਸਤੋ ਤੁਹਾਡਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ, ਜੋ ਨੈਸ਼ਨਲ ਹਾਈਵੇ ਬਣ ਰਿਹਾ ਹੈ ਅਬੋਹਰ ਤੋਂ ਅੱਗੇ ਜੋ ਗੰਗਾ ਨਗਰ ਹੈ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਜੋ ਹਾਈਵੇ ਬਣ ਰਿਹਾ, ਉਹਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਤਸਵੀਰਾਂ 'ਚ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਜੋ ਬਣ ਰਿਹਾ ਹੈ, ਇੱਕ ਭਾਰਤਮਾਲਾ ਰੋਡ ਆ, ਇਹ ਨੈਸ਼ਨਲ ਹਾਈਵੇ ਰੋਡ ਆ, ਜਿਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਇਹ ਜੋ ਗੰਗਾ ਨਗਰ ਨੂੰ ਸੜਕ ਜਾ ਰਹੀ ਹੈ। ਬੋਰਡ ਦੇਖ ਸਕਦੇ ਹੋ, ਗੰਗਾ ਨਗਰ ਨੂੰ ਜੋ ਸੜਕ ਜਾ ਰਹੀ ਹੈ। ਹੁਣ ਅਸੀਂ ਇਸ ਟਾਈਮ ਜਾ ਰਹੇ ਹਾਂ ਗੰਗਾ ਨਗਰ ਜੋ ਰੋਡ ਆ, ਉਹਦੇ ਉੱਪਰ ਜਾ ਰਹੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬੀਕਾਨੇਰ ਜੋ ਇੱਥੋਂ ਹੈ 286 ਕਿਲੋਮੀਟਰ, ਗੰਗਾ ਨਗਰ 39 ਕਿਲੋਮੀਟਰ, ਸਾਧੂਵਾਲਾ 33 ਕਿਲੋਮੀਟਰ ਜੋ ਰਹਿ ਜਾਂਦਾ। ਇੱਥੋਂ ਤੁਹਾਨੂੰ ਬੋਰਡ ਦਿਖਾ ਰਹੇ ਹਾਂ, ਤਸਵੀਰਾਂ ਜੋ ਦੇਖ ਸਕਦੇ ਹੋ। ਸੋ ਰੋਡ ਬਹੁਤ ਵਧੀਆ ਬਣਿਆ, ਗੰਗਾ ਨਗਰ ਹਾਈਵੇ ਰੋਡ। ਫੇਸਬੁੱਕ, ਯੂਟਿਊਬ ਤੇ ਲਾਈਵ ਚੱਲ ਰਿਹਾ ਹੈ। ਸੋ ਜਿੰਨੇ ਵੀ ਦੋਸਤ ਦੇਖ ਰਹੇ ਆ, ਇੱਕ ਵਾਰੀ ਇਹਨੂੰ ਸ਼ੇਅਰ ਕਰ ਦਿਆ ਜੇ। ਤੁਹਾਨੂੰ ਅੱਗੇ ਵੀ ਤਸਵੀਰਾਂ ਦਿਖਾਉਣੇ ਆ।
ਜਾ ਫੜ। ਸੋ ਦੋਸਤੋ, ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਗੰਗਾਨਗਰ ਹਾਈਵੇ ਰੋਡ ਦੀਆਂ। ਅਸੀਂ ਜਾ ਰਹੇ ਸੀਗੇ ਗੰਗਾਨਗਰ ਰੋਡ ਤੇ, ਜਿਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਰਿਲਾਇੰਸ ਦਾ ਪੰਪ ਹੈ। ਸੋ ਦੋਸਤੋ, ਫੇਸਬੁੱਕ, ਯੂਟਿਊਬ ਤੇ ਲਾਈਵ ਚੱਲ ਰਿਹਾ ਹੈ, ਇਹਨੂੰ ਇੱਕ ਵਾਰੀ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ।